ਗੁਰੂ ਕਾ ਲੰਗਰ, ਦੇਸੀ ਘੀ ਨਾਲ ਤਿਆਰ ਮੱਕੀ ਦੀ ਰੋਟੀ, ਸਰੋਂ ਦਾ ਸਾਗ, ਸਪੈਸ਼ਲ ਲੱਸੀ ਤੇ ਗੁੜ, ਸੰਗਤ ਪਿੰਡ ਭਲਵਾਨ। ਪਿੰਡ ਭਲਵਾਨ ਤੋਂ ਜਿਹੜੀ ਸੇਵਾ ਚੱਲ ਰਹੀ ਹੈ, ਮੱਕੀ ਦੀਆਂ ਰੋਟੀਆਂ ਬਣ ਰਹੀਆਂ ਨੇ, ਬੀਬੀਆਂ ਮੱਕੀ ਦੀਆਂ ਰੋਟੀਆਂ ਲਾਹ ਰਹੀਆਂ ਨੇ। ਅੱਜ ਕੱਲ੍ਹ ਵੈਸੇ ਮੱਕੀ ਦੀਆਂ ਰੋਟੀਆਂ ਬੀਬੀਆਂ ਤੋਂ ਬਣਦੀਆਂ ਨਹੀਂ, ਪਰ ਇੱਥੇ ਛੋਟੀਆਂ ਛੋਟੀਆਂ ਬੱਚੀਆਂ ਵੀ ਜਿਹੜੀਆਂ ਮੱਕੀ ਦੀਆਂ ਰੋਟੀਆਂ ਬਣਾ ਰਹੀਆਂ ਨੇ। ਬੜੀ ਵੱਡੀ ਸੇਵਾ ਹੈ। ਫਤਿਹਗੜ੍ਹ ਸਾਹਿਬ ਦੇ ਵਿੱਚ ਜਿਹੜਾ ਸ਼ਹੀਦੀ ਜੋੜ ਮੇਲਾ ਲੱਗਿਆ ਹੋਇਆ ਹੈ, ਉੱਥੇ ਮੱਕੀ ਦੀ ਰੋਟੀ ਤੇ ਸਰੋਂ ਦਾ ਸਾਗ ਜਿਹੜਾ ਲੰਗਰ ਲੱਗਿਆ ਹੋਇਆ ਹੈ। ਪ੍ਰਧਾਨ ਸਾਹਿਬ ਨਾਲ ਆਪਾਂ ਗੱਲ ਕਰਦੇ ਹਾਂ ਕਿ ਉਹ ਕਿਹੜੇ ਪਿੰਡ ਤੋਂ ਨੇ ਤੇ ਉਹ ਕਿਸ ਤਰ੍ਹਾਂ ਇਹ ਜਿਹੜੀ ਲੰਗਰ ਦੀ ਸੇਵਾ ਕਦੋਂ ਤੋਂ ਕਰ ਰਹੇ ਨੇ। ਪ੍ਰਧਾਨ ਸਾਹਿਬ, ਸਭ ਤੋਂ ਪਹਿਲਾਂ ਤਾਂ ਜਿਹੜਾ ਉਪਰਾਲਾ ਹੈ ਉਸ ਲਈ ਬਹੁਤ ਬਹੁਤ ਧੰਨਵਾਦ। ਤੇ ਜਿਹੜਾ ਤੁਸੀਂ ਲੰਗਰ ਲਗਾ ਰਹੇ ਹੋ, ਕਦੋਂ ਕਦੋਂ ਲਗਾ ਰਹੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਇਹ ਲੰਗਰ ਛੋਟੇ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰ ਕੌਰ ਜੀਆਂ ਦੀ ਲਾਸਾਨੀ ਸ਼ਹਾਦਤ ਨੂੰ ਮੁੱਖ ਰੱਖਦਿਆਂ ਹੋਇਆਂ, ਭਲਵਾਨ ਨਗਰ ਹੈ ਧੂਰੀ ਨੇੜੇ, ਤਕਰੀਬਨ ਅੰਦਾਜ਼ਾ ਪਿਛਲੇ 40-45 ਸਾਲ ਤੋਂ ਸਾਡੇ ਬਜ਼ੁਰਗ ਜਿਹੜੇ ਨੇ, ਮੈਂ ਦੇਖ ਰਿਹਾ।
84 ਤੋਂ 2 ਸਾਲ ਪਹਿਲਾਂ।
ਹਾਂ, 84 ਤੋਂ ਵੀ ਪਹਿਲਾਂ ਦੇ ਤਕਰੀਬਨ, ਮਤਲਬ ਇਹ ਲੰਗਰ ਦੀ ਸੇਵਾ ਜਿਹੜੇ ਸਾਰਾ ਸਮੁੱਚਾ ਨਗਰ ਜਿਹੜਾ ਹੈ ਉਹ ਸਾਰਾ ਰਲ ਕੇ ਕਰਦੇ ਨੇ। ਕਿਸੇ ਕੋਲੋਂ ਸਪੈਸ਼ਲ ਤੌਰ ਤੇ ਕੋਈ ਉਗਰਾਹੀ ਲਈ ਮੰਗ ਨਹੀਂ ਕੀਤੀ ਜਾਂਦੀ। ਸਿਰਫ ਅਸੀਂ ਅਨਾਉਂਸਮੈਂਟ ਕਰਦੇ ਹਾਂ ਜਾਂ ਅਸੀਂ ਨਗਰ ਵਿੱਚ ਫੇਰੀ ਪਾ ਲੈਂਦੇ ਹਾਂ ਵੀ ਜਿਹਨੂੰ ਕਿਸੇ ਨੂੰ ਹੁੰਦਾ ਉਹ ਸਾਡੇ ਤੱਕ ਪਹੁੰਚ ਕਰਕੇ ਆਪਦੀਆਂ ਰਸਦਾਂ ਵਸਤਾਂ ਜਿਹੜੀਆਂ ਨੇ, ਬਿਲਕੁਲ, ਉਹ ਪਹੁੰਚਾ ਦਿੰਦਾ ਹੈ।
ਬੜੀ ਵੱਡੀ ਲੰਬੀ ਸੇਵਾ, 40 ਸਾਲ ਤੋਂ ਜਿਹੜਾ ਲੰਗਰ ਨਿਰੰਤਰ ਜਿਹੜਾ ਤੁਸੀਂ ਇਹ ਚੱਲ ਰਿਹਾ।
ਪਹਿਲਾਂ ਸਾਡੇ ਉਹ ਬਜ਼ੁਰਗ ਜਿਨ੍ਹਾਂ ਨੇ ਸ਼ੁਰੂ ਕੀਤਾ ਸੀ, ਉਹ ਅੱਜ ਸੰਸਾਰ ਨੂੰ ਅਲਵਿਦਾ ਆਖ ਗਏ। ਮੈਂ ਦੇਖ ਰਿਹਾ ਸੀ ਵੀ ਅੱਜ ਗੱਲ ਕਰ ਰਹੇ ਸੀ, ਤਕਰੀਬਨ ਸਾਡੀ ਚੌਥੀ ਪੀੜ੍ਹੀ ਅਸੀਂ ਦੇਖ ਰਹੇ ਹਾਂ, ਛੋਟੇ ਛੋਟੇ ਬੱਚੇ ਜਿਹੜੇ ਨੇ ਉਹ ਸੇਵਾ 'ਚ ਹਿੱਸਾ ਪਾ ਰਹੇ ਨੇ, ਸਾਰੇ ਪ੍ਰਸੰਨਤਾ ਮਹਿਸੂਸ ਕਰ ਰਹੇ ਨੇ। ਸਾਰੇ ਨਗਰ ਦੀ ਏਕਤਾ ਹੈ, ਬਿਲਕੁਲ। ਸਾਰੇ ਨਗਰ ਦੀ ਸ਼ਮੂਲੀਅਤ ਹੁੰਦੀ ਹੈ। ਹਰ ਵਿਅਕਤੀ ਚਾਹੁੰਦਾ ਹੈ ਵੀ ਫਤਿਹਗੜ੍ਹ ਸਾਹਿਬ ਦਾ ਜੋੜ ਮੇਲਾ ਕਦੋਂ ਆਵੇ ਤੇ ਅਸੀਂ ਆਪਣੀਆਂ ਰਸਦਾਂ ਵਸਤਾਂ ਜਿਹੜੇ ਵੀ ਪ੍ਰਬੰਧਕ ਨੇ, ਬਿਲਕੁਲ, ਉਹਨਾਂ ਤੱਕ ਪਹੁੰਚਾਈਏ। ਹਾਂਜੀ, ਲੰਮੇ ਸਮੇਂ ਤੋਂ। ਅੱਛਾ, ਫਿਰ ਪਿਛਲੇ ਸਮੇਂ ਤੋਂ ਕੁਛ ਐਸਾ ਹੋਇਆ ਵੀ ਕਿਉਂਕਿ ਲੰਗਰ ਬਹੁਤ ਜ਼ਿਆਦਾ ਲੱਗਦੇ ਨੇ, ਹਾਂਜੀ। ਕਣਕ ਦੇ ਪ੍ਰਸ਼ਾਦੇ ਜਿਹੜੇ ਸੀਗੇ ਉਹਨਾਂ ਦੀ ਸਹੀ ਵਰਤੋਂ ਨਹੀਂ ਹੁੰਦੀ ਸੀ। ਹਾਂਜੀ। ਤੇ ਸਾਰੇ ਸਿੰਘਾਂ ਨੇ ਸੋਚ ਵਿਚਾਰ ਕਰਕੇ ਫੈਸਲਾ ਲਿਆ ਤੇ ਇਹ ਤਕਰੀਬਨ ਅੰਦਾਜ਼ਾ 10-12 ਸਾਲ ਤੋਂ, ਹਾਂਜੀ, ਫਿਰ ਸਰੋਂ ਦਾ ਸਾਗ, ਮੱਕੀ ਦਾ ਪ੍ਰਸ਼ਾਦਾ ਤੇ ਸਾਡਾ ਯਤਨ ਹੁੰਦਾ ਹੈ, ਹਾਂਜੀ, ਵੀ ਜੋ ਕੁਝ ਵੀ ਹੈ, ਜਿੰਨਾ ਵੀ ਅਸੀਂ ਸੰਗਤ ਦੀ ਸੇਵਾ ਕਰ ਸਕੀਏ, ਅਸੀਂ ਆਪਣੇ ਧੰਨ ਭਾਗ ਸਮਝਦੇ ਹਾਂ।
ਮੱਕੀ ਦੀ ਰੋਟੀ, ਤੇ ਨਾਲ ਮੱਖਣ
ਹੁਣ ਪਿਛਲੇ ਕੁਝ ਸਮੇਂ ਤੋਂ, 2 ਸਾਲਾਂ ਤੋਂ ਤਕਰੀਬਨ ਸਾਡੇ ਨਾਲ ਇਹ ਸੱਜਣ ਘਸੋਖਾਨੇ ਤੋਂ ਨੇ, ਹਾਂਜੀ। ਇਹ ਵੀ ਸੇਵਾਵਾਂ 'ਚ ਹਿੱਸਾ ਪਾਉਂਦੇ ਨੇ, ਸਰਦਾਰ ਮੱਖਣ ਸਿੰਘ ਜੀ, ਹਾਂਜੀ। ਹਾਂਜੀ, ਹਾਂਜੀ। ਇਹ ਵੀ ਆਪਣਾ ਯੋਗਦਾਨ ਜਿੰਨਾ ਕੁ ਆਪਣੀ ਟੀਮ ਨੂੰ ਲੈ ਕੇ ਆਉਂਦੇ ਨੇ। ਹਾਂਜੀ। ਇਹ ਮੇਰੇ ਨਾਲ ਸਾਡੇ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਕਹੋ, ਮੁੱਖ ਸੇਵਾਦਾਰ ਕਹੋ, ਹਾਂਜੀ, ਸਰਦਾਰ ਜੀਤ ਸਿੰਘ ਜੀ, ਹਾਂਜੀ। ਇਹ ਸਾਰੀ ਟੀਮ ਹੈ ਇੱਕ। ਬਿਲਕੁਲ। ਹਾਂਜੀ, ਸਾਰੇ ਰਲ ਕੇ ਕੋਈ ਸਾਰੇ ਆਪਣੇ ਆਪ ਨੂੰ ਇਹ ਸਮਝਦੇ ਨੇ ਵੀ ਅਸੀਂ ਸਾਰੇ ਹੀ ਬਤੌਰ ਮੁਖੀ ਸੇਵਾ ਕਰ ਰਹੇ ਹਾਂ।
ਬਿਲਕੁਲ। ਬੜੀ ਬੜੀ ਸੋਹਣੀ ਗੱਲ ਕਹੀ ਹੈ ਬਾਬਾ ਜੀ ਨੇ ਕਿ ਜਿਹੜੀ ਸਾਡੀ ਚੌਥੀ ਪੀੜ੍ਹੀ ਲੰਗਰ ਦੇ ਵਿੱਚ ਜੁੜ ਗਈ, ਕਿਉਂਕਿ ਬਜ਼ੁਰਗ ਕਰਦੇ ਸੀ ਲੰਗਰ ਦੀ ਸੇਵਾ, ਫਿਰ ਉਹਨਾਂ ਦੇ ਬੱਚੇ ਕਰਨ ਲੱਗ ਗਏ, ਫਿਰ ਉਹਨਾਂ ਦੇ ਬੱਚੇ, ਤੇ ਅੱਜ ਚੌਥੀ ਪੀੜ੍ਹੀ ਜਿਹੜੀ 40 ਸਾਲਾਂ ਤੋਂ ਜਿਹੜਾ ਲੰਗਰ ਚੱਲ ਰਿਹਾ ਉਹਦੇ ਵਿੱਚ ਮਤਲਬ ਕਿ ਸੇਵਾ ਕਰ ਰਹੀ ਹੈ। ਬੜੀ ਚੰਗੀ ਗੱਲ ਹੈ, ਕਿਉਂਕਿ ਬੜਾ ਕਿਹਾ ਵੀ ਜਾਂਦਾ ਕਿ ਜਿਸ ਤਰ੍ਹਾਂ ਦਾ ਬਾਪ ਕਰੇਗਾ, ਉਸ ਤਰ੍ਹਾਂ ਦਾ ਹੀ ਬੇਟਾ ਕਰੇਗਾ। ਤੁਸੀਂ ਆਪਦੀ ਪੀੜ੍ਹੀ ਨੂੰ ਬੜੀ ਵਧੀਆ ਸੇਧ ਦੇ ਰਹੇ ਹੋ, ਜਿਹੜੇ ਇੱਥੇ ਆ ਕੇ ਲੰਗਰ ਦੀ ਸੇਵਾ ਉਹ ਕਰ ਰਹੇ ਨੇ। ਬਾਬਾ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਇੱਕ ਮਾੜੀ ਜਿਹੀ ਗੱਲ ਹੈ।
ਹਾਂਜੀ, ਹਾਂਜੀ ਬਾਬਾ ਜੀ।
ਆਮ 50-50 ਸਾਲ ਦੀਆਂ ਬੁੜੀਆਂ ਮੇਰਾ ਖਿਆਲ ਹੈ ਵੀ ਪ੍ਰਸ਼ਾਦਾ ਮੱਕੀ ਦਾ ਨਹੀਂ ਲਾਹੁਣ ਜਾਣਦੀਆਂ ਨੇ।
ਹਾਂਜੀ, ਹਾਂਜੀ।
ਸਾਡੀਆਂ 18, 15-15 ਸਾਲ ਦੀਆਂ ਮੱਕੀ ਦੀ ਉਹ ਦੇਖ ਲਓ ਤੁਸੀਂ ਜਾ ਕੇ, ਪਕਾ ਰਹੀਆਂ ਨੇ।
ਬਿਲਕੁਲ, ਬਿਲਕੁਲ। ਬਿਲਕੁਲ।
ਬੱਚਿਆਂ ਦੀ ਇਹ ਟ੍ਰੇਨਿੰਗ ਕੈਂਪ।
ਬਿਲਕੁਲ। ਬਿਲਕੁਲ, ਬਿਲਕੁਲ। ਬਾਬਾ ਜੀ ਨੇ ਬੜੀ ਸੋਹਣੀ ਗੱਲ ਕਹੀ ਹੈ ਕਿ ਅੱਜ ਜੇ ਆਪਾਂ ਘਰੇ ਕਹਿ ਦਈਏ ਕਿ ਮੱਕੀ ਦੀ ਰੋਟੀ ਬਣਾ ਲਓ ਤਾਂ ਮੱਕੀ ਦੀ ਰੋਟੀ ਅਸ ਟੁੱਟ ਜਾਂਦੀ ਹੈ, ਆਹ ਗੋਲ ਰੋਟੀ ਬਣਦੀ ਨਹੀਂ ਹੈ। ਪਰ ਇੱਥੇ ਤੁਸੀਂ ਦੇਖੋ, ਬਿਲਕੁਲ ਗੋਲ ਰੋਟੀਆਂ ਬਣ ਰਹੀਆਂ, ਮੱਕੀ ਦੀ ਰੋਟੀਆਂ। ਇਹ ਵੀ ਬਾਬਾ ਜੀ ਕਹਿ ਰਹੇ ਕਿ ਅਸੀਂ ਆਪਦੀਆਂ ਬੱਚੀਆਂ ਨੂੰ ਜਿਹੜੀ ਹੈਗੀ ਆ ਇਹ ਟ੍ਰੇਨਿੰਗ ਦੇ ਰਹੇ ਆ। ਚਲੋ ਬਾਬਾ ਜੀ, ਬਹੁਤ ਵਧੀਆ ਸੇਵਾ ਕਰ ਰਹੇ ਹੋ।
ਚਲੋ।
ਹਾਂਜੀ, ਸੰਗਤ
ਸਾਰੇ ਲੈ ਲਿਓ।
ਹਾਂਜੀ, ਹਾਂਜੀ। ਸਾਡੇ ਵੱਲੋਂ ਤੇ ਸਾਰੀ ਸੰਗਤ ਵੱਲੋਂ ਤੁਹਾਡਾ ਬਹੁਤ ਬਹੁਤ ਸ਼ੁਕਰੀਆ। Thank you Baba ji. Waheguru ji ਕੀ ਫਤਿਹ।